ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਆਪਾਂ ਆਏ ਦਿਨ ਨਵੇਂ ਮੁੱਦਿਆਂ ਤੇ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ, ਨਵੀਆਂ-ਨਵੀਆਂ ਸ਼ਖਸੀਅਤਾਂ ਨੂੰ ਆਪਾਂ ਆਪਣੇ YouTube channel Ramandeep kaur markhai ਤੇ ਲੈ ਕੇ ਆਉਂਦੇ ਹਾਂ, ਚਾਹੇ ਉਹ ਸਮਾਜਿਕ ਬੁਰਾਈਆਂ ਹੋਣ, ਚਾਹੇ ਉਹ ਫੈਮਿਲੀ ਮੈਟਰ ਹੋਣ, ਚਾਹੇ ਦੁਨੀਆ ਤੋਂ ਗਏ ਉਹਨਾਂ ਪੁੱਤਾਂ ਦੀਆਂ ਕਹਾਣੀਆਂ ਹੋਣ। ਸੋ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮੈਂ ਬੇਨਤੀ ਕਰਦੀ ਹਾਂ ਕਿ ਆਪਣਾ YouTube channel Ramandeep kaur markhai, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੇ ਤੁਸੀਂ ਚਾਹੁੰਦੇ ਹੋ ਮੁੱਦੇ ਤੁਹਾਡੇ, ਗੱਲ ਸਾਡੀ ਸਰਕਾਰਾਂ ਤੱਕ ਪਹੁੰਚ। ਘਰ ਬੈਠਿਆਂ ਦੀ ਕੋਈ ਵੀ ਸੁਣਵਾਈ ਨਹੀਂ ਕਰਦਾ, ਆਪਣੇ ਹੱਕਾਂ ਲਈ ਆਪਾਂ ਨੂੰ ਆਪ ਲੜਨਾ ਪੈਂਦਾ ਤੇ ਲੜਦੇ ਰਹੇ ਹਾਂ, ਲੜਦੇ ਆ ਰਹੇ ਹਾਂ। ਸਾਡੇ ਬਾਬੇ ਦਾਦਿਆਂ ਨੇ ਵੀ ਲੜਾਈਆਂ ਲੜੀਆਂ, ਗਾਂਹ ਵਾਰੀ ਸਾਡੀ ਹੈ। ਸੋ ਅੱਜ ਆਪਣੇ ਇਸ ਚੈਨਲ ਦੇ ਉੱਤੇ ਵੀਰ ਜੀ ਬੱਬੂ ਵਿਰਕ, ਜੋ ਕਿ ਇੱਕ ਕਿਸਾਨ ਜਥੇਬੰਦੀ ਦੇ ਨਾਲ ਨਾਲ ਚੰਗੇ ਸਮਾਜ ਸੇਵੀ ਵੀ ਆ, ਸਮਾਜ ਦੇ ਦਰਦ ਨੂੰ ਪਛਾਣਦੇ ਆ, ਦਰਦ ਨੂੰ, ਲੋਕਾਂ ਦੇ ਦਰਦ ਨੂੰ ਆਪਣਾ ਦਰਦ ਸਾਮ- ਸਮਝਦੇ ਆ। ਆਪਦੇ ਏਰੀਏ ਦੇ ਵਿੱਚ ਬਹੁਤ ਸਾਰੇ ਇਹਨਾਂ ਵੱਲੋਂ ਕੰਮ ਕੀਤੇ ਗਏ ਆ, ਅਗਾਂਹ ਵਧੂ ਸੋਚ ਦੇ ਮਾਲਕ ਆ। ਆਓ ਆਪਾਂ ਉਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰੀਏ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਚੈਨਲ ਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣ ਜੀ ਕਿ ਤੁਸੀਂ ਇਸ ਦਾਸ ਨੂੰ ਇਸ ਕਾਬਲ ਸਮਝਿਆ ਤੇ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਲੋਕਾਂ ਦੇ ਰੂਬਰੂ ਹੋਣ ਦਾ ਜਿਹੜਾ ਆ ਉਹ ਮੌਕਾ ਦਿੱਤਾ।
ਨਹੀਂ ਨਹੀਂ ਵੀਰ ਜੀ, ਸਾਰੇ ਭੈਣ ਭਰਾ ਇਕੱਠੇ ਇੱਕੋ ਜਿਹੇ ਹੁੰਦੇ ਨੇ। ਸੋ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੀ ਇਹ ਵਿਚਾਰ ਚਰਚਾ, ਜਿਹੜੀ ਅੱਜ ਦੀ ਸ਼ਖਸੀਅਤ ਦੇ ਨਾਲ ਆਪਣੀ ਡਿਬੇਟ ਆ, ਇਹ ਸਿਰਫ ਇਸ ਮਸਲੇ ਨੂੰ ਲੈ ਕੇ ਆ ਕਿ ਕੁਝ ਸਮਾਂ ਪਹਿਲਾਂ ਜੈ ਜਵਾਨ ਤੇ ਜੈ ਕਿਸਾਨ ਦਾ ਜਿਹੜਾ ਨਾਅਰਾ ਦਿੱਤਾ ਗਿਆ ਸੀ, ਉਸ ਨੂੰ ਤਬਦੀਲ ਕਰਕੇ ਵੀਰ ਚੱਕਰ ਦੇ ਵਿੱਚ ਲਿਆਂਦਾ ਗਿਆ, ਜਿਹਦੇ ਤਹਿਤ ਜਿਹੜੇ ਸਾਡੇ ਫੌਜੀ ਵੀਰ ਆ, ਜਿਹੜੇ ਸਰਹੱਦਾਂ ਤੇ ਲੜਾਈ ਲੜ ਰਹੇ ਨੇ, ਲਾਸ਼ਾਂ ਜਿਹੜੀਆਂ ਤਿਰੰਗਿਆਂ ਦੇ ਵਿੱਚ ਲਿਪਟ ਕੇ ਘਰਾਂ ਨੂੰ ਆ ਰਹੀਆਂ ਨੇ, ਮਾਵਾਂ ਹੱਕਾਂ ਲਈ ਜਦੋਜਹਿਦ ਕਰ ਰਹੀਆਂ। ਜੇਕਰ ਅਸੀਂ ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਨਜ਼ਦੀਕ ਨੌਜਵਾਨ ਆ ਜਿਹੜਾ ਕੁਛ ਮਹੀਨੇ ਪਹਿਲਾਂ ਫੌਜ ਦੇ ਵਿੱਚ ਭਰਤੀ ਹੁੰਦਾ। ਮੰਦਭਾਗੀ ਗੱਲ ਇਹ ਹੈ ਕਿ ਉਹ ਉੱਥੇ ਸ਼ਹੀਦ ਹੋ ਜਾਂਦਾ, ਪਰ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਮਿਲਦਾ। ਕਈ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਸਮਾਜ ਲਈ ਕੁਛ ਕੀਤਾ ਵੀ ਨਹੀਂ, ਪਰ ਅਸੀਂ ਉਹਨਾਂ ਨੂੰ ਸ਼ਹੀਦ ਦੇ ਦਰਜੇ ਦਿੰਦੇ ਹਾਂ।
ਬਹੁਤ ਦੁੱਖ ਹੁੰਦਾ ਜਦੋਂ ਇਦਾਂ ਮਾਵਾਂ ਦੇ ਪੁੱਤ ਆ ਜਿਹੜੇ, ਧੰਨ ਜਿਗਰੇ ਉਹਨਾਂ ਮਾਵਾਂ ਦੇ ਜਿਹੜੀਆਂ ਪੁੱਤਾਂ ਨੂੰ ਰਾਖੀਆਂ ਕਰਨ ਲਈ ਬਾਰਡਰਾਂ ਤੇ ਭੇਜਦੀਆਂ ਨੇ। ਵੀਰੇ, ਕੀ ਲੱਗਦਾ ਤੁਹਾਨੂੰ, ਕਿਤੇ ਨਾ ਕਿਤੇ ਜਾ ਕੇ ਪੰਜਾਬ ਦੀ ਜਵਾਨੀ ਦੇ ਨਾਲ ਇਹ ਧੱਕਾ ਨਹੀਂ ਐ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਫੌਜ 'ਚ ਭਰਤੀ ਹੋਣ ਤੋਂ ਪਹਿਲਾਂ ਸੌ ਵਾਰ ਲੋਕ ਸੋਚਣਗੇ ਇਸ ਹਾਦਸੇ ਨੂੰ ਲੈ ਕੇ?
ਬਿਲਕੁਲ ਜੀ।
ਜੀ।
ਜਿਵੇਂ ਕਿ ਆਪਾਂ ਪਹਿਲਾਂ ਵੇਖਦੇ ਸੀ, ਨਾਅਰਾ ਸੀ ਜੈ ਜਵਾਨ ਤੇ ਜੈ ਕਿਸਾਨ।
ਜੀ।
ਇਸ ਟਾਈਮ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਜਿਹੜਾ ਕਿਸਾਨ ਆ, ਉਹ ਵੀ ਬਿਲਕੁਲ ਖਤਰੇ ਦੇ ਵਿੱਚ ਆ।
ਜੀ, ਬਿਲਕੁਲ।
ਤੇ ਜਿਹੜਾ ਜਵਾਨ ਆ, ਉਹ ਵੀ ਖਤਰੇ ਦੇ ਵਿੱਚ ਆ, ਕਿਉਂਕਿ ਇਹ ਹੁੰਦਾ ਸੀਗਾ ਕਿ ਜੇ ਕਿਸੇ ਨੂੰ ਨੌਕਰੀ ਨਹੀਂ ਮਿਲਦੀ ਵੀ ਚੱਲ ਫੌਜ ਦੇ ਵਿੱਚ ਭਰਤੀ ਹੋ ਜਾਊਗਾ।
ਜੀ।
ਜੇ ਕੋਈ ਘੱਟ ਪੜ੍ਹਿਆ, ਪਲੱਸ ਟੂ ਕੀਤੀ, ਦਸਵੀਂ ਕੀਤੀ, ਚਲੋ ਉਹ ਵੀ ਫੌਜ ਦੇ ਵਿੱਚ ਭਰਤੀ ਕਰ, ਟਰਾਈ ਮਾਰ ਕੇ ਵੇਖ ਲਓ, ਹੋ ਜਾਗੇ ਭਰਤੀ, ਹਨਾ ਜੀ। ਤੇ ਤੁਸੀਂ ਵੇਖੋ ਸਰਕਾਰ ਨੇ ਕੀ ਹਾਲਾਤ ਕਰਤਾ ਕਿ ਉਹ ਜਿਹੜੀ ਭਰਤੀ ਪ੍ਰਕਿਰਿਆ ਆ, ਉਹਨੂੰ ਕਿੱਧਰ ਨੂੰ ਲੈ ਤੁਰਿਆ ਕਿ ਅਗਨੀਵੀਰ ਦੀ ਜਿਹੜੀ ਉਹਨਾਂ ਨੇ ਉਹ ਕਾਨੂੰਨ ਬਣਾ ਕੇ ਤੇ ਅਗਨੀਵੀਰ ਭਰਤੀ ਕਰਨੇ ਸ਼ੁਰੂ ਕਰਤੇ।
ਬਿਲਕੁਲ।
ਹੁਣ ਜਿਹੜਾ ਨੌਜਵਾਨ ਭਰਤੀ ਹੋਇਆ, ਜਦੋਂ ਉਹ ਸਰਹੱਦ ਦੇ ਉੱਤੇ ਰਾਖੀ ਕਰਦਾ, ਉਹਨੂੰ ਦੁਸ਼ਮਣ ਦੀ ਗੋਲੀ ਲੱਗ ਜਾਂਦੀ ਆ।
ਜੀ।
ਲੋਕਾਂ ਦੀ ਰਾਖੀ ਕਰਦਿਆਂ ਹੋਇਆ ਉਹ ਸਰਹੱਦ ਦੇ ਉੱਤੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਆ।
ਜੀ।
ਪਰ ਜਦੋਂ ਤਿਰੰਗੇ ਦੇ ਵਿੱਚ ਲਿਪਟ ਕੇ ਲਾਸ਼ ਘਰੇ ਆਉਂਦੀ ਆ ਤੇ ਨਾ ਉਹਨੂੰ ਉਹ ਸਨਮਾਨ ਮਿਲਦਾ ਆ, ਨਾ ਸ਼ਹੀਦਾਂ ਵਾਲਾ ਦਰਜਾ ਮਿਲਦਾ ਆ, ਨਾ ਮਗਰੋਂ ਪਰਿਵਾਰ ਨੂੰ ਸਿਕਿਉਰਿਟੀ ਮਿਲਦੀ ਆ।
ਬਿਲਕੁਲ, ਜੀ, ਜੀ।
ਵੇਖੋ, ਇੱਕ ਨੌਜਵਾਨ ਘਰ ਦੇ ਵਿੱਚੋਂ ਚਲੇ ਗਿਆ ਕਮਾਉਣ ਵਾਲਾ, ਪਿੱਛੋਂ ਕੋਈ ਪੈਨਸ਼ਨ ਨਹੀਂ, ਪਿੱਛੋਂ ਉਹਨੂੰ ਕੋਈ ਮਾਨ ਸਨਮਾਨ ਨਹੀਂ, ਕੋਈ ਉਹਨੂੰ ਅਹੁਦਾ ਨਹੀਂ।
ਮਾਨ ਸਾਹਿਬ ਤੱਕ ਵੀ ਇੱਕ ਵਾਰਾਂ ਕੋਈ ਵੀ ਲਿਖ ਕੇ ਵੀ ਨਹੀਂ ਮੈਸੇਜ ਕੀਤਾ ਜਾਂਦਾ ਵੀ ਜਾਂ ਸਾਨੂੰ ਅਫਸੋਸ ਆ। ਤੇ ਇੱਕ ਚੀਜ਼ ਹੋਰ ਸਾਹਮਣੇ ਵੀਰੇ, ਇਹਨਾਂ ਨੂੰ ਤਾਂ ਸ਼ਹੀਦੀ ਦਰਜਾ ਨਹੀਂ ਮਿਲ ਰਿਹਾ ਜਿਹੜੇ ਸ਼ਹੀਦ ਹੋ ਰਹੇ ਆ, ਜਿਹੜੇ ਸ਼ਰਾਬ ਨਾਲ ਮਿਲ ਰਹੇ ਉਹਨਾਂ ਨੂੰ ਮੁਆਵਜ਼ੇ ਵੀ ਮਿਲ ਰਹੇ ਆ। ਇਹ ਗੱਲ ਕਿੱਧਰ ਨੂੰ ਗਈ?
ਇਹ ਨਾ ਜੀ, ਇਹ ਇਹ ਅਸੀਂ ਕਹਿ ਦਿੰਦੇ ਆ ਕਿ ਸਾਡੀ ਇਹ ਜਿਹੜੀ ਇਹ ਤਰਾਸਦੀ ਆ ਇੱਕ ਅਸੀਂ ਨਿਘਾਰਤਾ ਵਾਲੇ ਪਾਸੇ ਨੂੰ ਜਾ ਰਹੇ ਆ।
ਜੀ, ਬਿਲਕੁਲ।
ਸਾਡਾ ਸਮਾਜ ਆ ਜਿਹੜਾ, ਉਹ ਨਿਘਾਰ ਵਾਲੇ ਪਾਸੇ ਨੂੰ ਜਾ ਰਿਹਾ ਕਿ ਇੱਕ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀ ਕੇ ਮਰ ਜਾਣ ਵਾਲਾ ਬੰਦਾ, ਉਹਨੂੰ ਦਸ ਲੱਖ ਰੁਪਈਆ ਵੀ ਮਿਲ ਜਾਂਦਾ ਆ।
ਜੀ। ਜੀ, ਜੀ।
ਉਹਦੇ ਪਰਿਵਾਰ ਨੂੰ ਨੌਕਰੀ ਦਾ ਐਲਾਨ ਵੀ ਹੋ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਉਹਦੇ ਪਰਿਵਾਰ ਨੂੰ ਨੌਕਰੀ ਵੀ ਦਿਆਂਗੇ, ਦਸ ਲੱਖ ਰੁਪਈਆ ਵੀ ਦਿਆਂਗੇ।
ਜੀ, ਹੂੰ।
ਇੱਕ ਬੰਨੇ ਇੱਕ ਜਵਾਨ ਬਾਰਡਰ ਦੇ ਉੱਤੇ ਗੋਲੀ ਲੱਗਦੀ ਆ, ਦੇਸ਼ ਦੀ ਰਾਖੀ ਕਰਦਾ ਆ, ਲੋਕਾਂ ਦੀ ਰਾਖੀ ਕਰਦਾ ਆ, ਸ਼ਹੀਦ ਹੋ ਜਾਂਦਾ ਆ, ਉਹਦੇ ਵਾਸਤੇ ਕਿਸੇ ਦੇ ਮੂੰਹੋਂ ਦੋ ਸ਼ਬਦ ਵੀ ਨਹੀਂ ਸਰਦੇ, ਉਹਨੂੰ ਸ਼ਰਧਾਂਜਲੀ ਵੀ ਨਹੀਂ ਸਰਦੀ।
ਬਿਲਕੁਲ। ਬਿਲਕੁਲ।
ਮੰਨ ਲਓ ਸੈਂਟਰ ਦੀ ਸਰਕਾਰ ਨੇ ਉਹਨੂੰ ਮਾਨ ਸਨਮਾਨ ਨਹੀਂ ਦਿੱਤਾ ਤੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ, ਪੰਜਾਬ ਦਾ ਪੁੱਤ ਸ਼ਹੀਦ ਹੋ ਗਿਆ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਕਿ ਕਮ ਸੇ ਕਮ ਉੱਥੇ ਪੰਜ ਮੁਲਾਜ਼ਮ ਭੇਜ ਕੇ ਉਹਨੂੰ ਉੱਥੇ ਜਿਹੜੀ ਆ ਸ਼ਰਧਾਂਜਲੀ ਦਿੰਦੇ, ਉਹਦਾ ਮਾਨ ਸਨਮਾਨ ਨਾਲ ਉਹਦਾ ਸੰਸਕਾਰ ਹੁੰਦਾ ਤੇ ਉਹਦੇ ਮਾਪਿਆਂ ਨੂੰ ਵੀ ਥੋੜਾ ਹੌਸਲਾ ਹੁੰਦਾ।
ਬਿਲਕੁਲ,
ਪਰ ਇਹ ਬੜੀ ਦੁੱਖ ਦੀ ਗੱਲ ਆ ਕਿ ਇੱਕ ਸ਼ਰਾਬ ਪੀਣ ਵਾਲੇ ਨੂੰ ਦਸ ਲੱਖ ਰੁਪਈਆ, ਮਰਨ ਵਾਲੇ ਨੂੰ ਸ਼ਰਾਬ ਪੀ ਕੇ ਤੇ ਉਹਦੇ ਪਰਿਵਾਰ ਨੂੰ ਨੌਕਰੀ, ਇਹ ਕੋਈ ਵਧੀਆ ਸੁਨੇਹਾ ਨਹੀਂ ਸਮਾਜ ਦੇ ਵਿੱਚ ਹੈਗਾ।
ਬਿਲਕੁਲ ਬਿਲਕੁਲ
ਹੁਣ ਲੋਕ ਗੱਲਾਂ ਕਰਦੇ ਆ ਕਿ ਸਰਹੱਦ ਤੇ ਜਾਣ ਨਾਲੋਂ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਜਾਈਏ, ਕਮ ਸੇ ਕਮ ਇੱਕ ਜੀਅ ਨੂੰ ਨੌਕਰੀ ਤਾਂ ਮਿਲ ਜੂਗੀ।
ਬਿਲਕੁਲ, ਇਹ ਬਹੁਤ ਵੱਡੀ ਗੱਲ ਆ।
ਹਾਂਜੀ, ਲੋਕ ਕਹਿੰਦੇ ਵੀ ਸ਼ਰਾਬ ਪੀ ਕੇ ਮਰ ਜਾਓ, ਨਾਲੇ ਦਸ ਲੱਖ ਰੁਪਈਆ ਮਿਲ ਜੂਗਾ, ਨਾਲੇ ਇੱਕ ਜੀਅ ਨੂੰ ਨੌਕਰੀ ਮਿਲ ਜੂਗੀ।
ਜਿਵੇਂ ਬੇਰੁਜ਼ਗਾਰੀ ਵੱਧ ਗਈ ਹੈ, ਨਾਲੇ ਸ਼ਰਾਬ ਨੂੰ ਤਾਂ ਨਸ਼ਾ ਹੀ ਨਹੀਂ ਸਮਝਦੇ ਪੰਜਾਬ।
ਬੇਰੁਜ਼ਗਾਰੀ, ਸ਼ਰਾਬ ਨੂੰ ਨਸ਼ਾ ਹੀ ਨਹੀਂ ਕਹਿੰਦੇ, ਕਹਿੰਦੇ ਇਹ ਤਾਂ ਨਸ਼ੇ ਤੋਂ ਬਾਹਰ ਆ।
ਬਿਲਕੁਲ।
ਪਰ ਆਪਾਂ ਹਾਲਾਤ ਆਪਣੇ ਸਾਹਮਣੇ ਆ ਵੀ ਕਿੱਧਰ ਨੂੰ ਜਾ ਰਹੇ ਆ।
ਬਿਲਕੁਲ ਬਿਲਕੁਲ।
ਇੱਕ ਜਿਵੇਂ ਨਸ਼ਾ ਵਾਲੀ ਮੁਹਿੰਮ ਚਲਾਈ ਆ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਆਪਾਂ ਵੇਖ ਰਹੇ ਆ ਵੀ ਕੀ ਹੋ ਰਿਹਾ।
ਯੁੱਧ ਨਸ਼ਿਆਂ ਵਿਰੁੱਧ,
ਜਿਹੜੇ ਵੱਡੇ ਮਗਰਮੱਛ ਆ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਜਿਹੜੇ ਇੱਕਾ ਦੁੱਕਾ ਨਿੱਕੇ ਮੋਟੇ ਜਿਹਤੇ ਕੋਈ ਇੱਕ ਜਾਂ ਦੋ ਪਰਚੇ ਆ, ਕੋਈ ਮਾੜਾ ਮੋਟਾ ਹੈ, ਉਹਦਾ ਮਾਤੜ ਦਾ ਘਰ ਵੀ ਢਾਇਆ ਜਾ ਰਿਹਾ, ਉਹਦੇ ਉੱਤੇ ਹੋਰ ਪਰਚਾ ਪਾ ਕੇ ਉਹਨੂੰ ਜੇਲ੍ਹ 'ਚ ਸੱਟਿਆ ਜਾ ਰਿਹਾ ਆ।
ਬਿਲਕੁਲ। ਬਿਲਕੁਲ।
ਤੇ ਜਿਹੜੇ ਕਿਲੋਆਂ ਨਾਲ ਲਿਆਉਂਦੇ ਉਹਨਾਂ ਦੇ ਘਰਾਂ ਵੱਲ ਕੋਈ ਹੁੰਦਾ ਨਹੀਂ।
ਬਿਲਕੁਲ।
ਜਿਹੜੇ ਵਿਚਾਰੇ ਗ੍ਰਾਮਾਂ ਨਾਲ ਪੀਂਦੇ, ਕੋਈ ਪੀਣ ਵਾਲਾ ਜਾਂ ਦੂਜਾ ਤੀਜਾ ਕੋਈ ਨਿੱਕਾ ਮੋਟਾ ਪਰਚਾ ਦੇ ਉਹਦੇ ਵੱਲ ਉਸੇ ਵੇਲੇ ਜਾਣੀ ਕਿ ਉਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਆ।
ਬਿਲਕੁਲ
ਇਹ ਜਿਹੜਾ ਸਮਾਜ ਵਾਸਤੇ ਸਹੀ ਨਹੀਂ ਹੈਗਾ ਜੀ।
ਬਿਲਕੁਲ। ਅੱਛਾ ਵੀਰ ਜੀ, ਇੱਕ ਗੱਲ ਹੋਰ ਆ, ਜਦੋਂ ਇਸ ਤੋਂ ਪਹਿਲਾਂ ਜੰਗ ਲੱਗੀ ਆ, ਪੈਂਹਠ ਦੀ ਆ ਚਾਹੇ ਇਕਹੱਤਰ ਦੀ ਆ, ਉਦੋਂ ਵੀ ਕਹਿੰਦੇ ਅੱਠਵੀਂ ਚ ਪੜ੍ਹਦੇ ਨੌਜਵਾਨਾਂ ਨੂੰ ਜਿਹੜਾ ਭਰਤੀ ਕਰ ਲਿਆ ਜਾਂਦਾ ਸੀ, ਸਕੂਲਾਂ ਦੇ ਵਿੱਚ ਆਣ ਆਣ ਕੇ ਅਲੌਸਮੈਂਟਾਂ ਹੁੰਦੀਆਂ ਸੀ। ਜੰਗ ਦਾ ਦੌਰ ਹੁਣ ਵੀ ਆਇਆ,
ਬਿਲਕੁਲ
ਪਾਕਿਸਤਾਨ ਦੇ ਨਾਲ ਸਥਿਤੀ ਤਣਾਅਪੂਰਵਕ ਰਹੀ।
ਰਹੀ ਹੈ ਜੀ, ਬਿਲਕੁਲ।
ਚਲੋ ਉਹ ਤਾਂ ਮਿਹਰ ਰਹੀ ਅਕਾਲ ਪੁਰਖ ਵਾਹਿਗੁਰੂ ਦੀ ਕਿ ਦੋਨਾਂ ਧਿਰਾਂ ਦਾ ਨੁਕਸਾਨ ਹੋਣ ਤੋਂ ਬਚ ਗਿਆ, ਪਰ ਇਹਨਾਂ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਸੀ ਨੌਜਵਾਨਾਂ ਦੀ ਭਰਤੀ ਦਾ।
ਬਚ ਗਿਆ।
ਕਾਫੀ ਜਗ੍ਹਾ ਤੇ ਨੌਜਵਾਨ ਇਕੱਠੇ ਵੀ ਹੋਏ। ਜਦੋਂ ਤਾਂ ਦੇਸ਼ ਤੇ ਭੀੜ ਪੈਂਦੀ ਹੈ, ਉਦੋਂ ਤਾਂ ਪੰਜਾਬ ਦੇ ਨੌਜਵਾਨ ਚੇਤੇ ਆ ਜਾਂਦੇ ਆ। ਜਦੋਂ ਪੰਜਾਬ ਦੇ ਨੌਜਵਾਨਾਂ ਨੂੰ ਹੱਕ ਦੇਣ ਦੀ ਗੱਲ ਆਉਂਦੀ ਆ, ਉਦੋਂ ਸਰਕਾਰਾਂ ਅਗਨੀਵੀਰ ਦਾ ਕਹਿ ਕੇ ਪੱਲਾ ਝਾੜਦੀਆਂ ਨਜ਼ਰ ਆਉਂਦੀਆਂ। ਦੁੱਖ ਹੁੰਦਾ ਜਦੋਂ ਮਾਂ ਅਸਥੀਆਂ ਲੈ ਕੇ ਬੈਠੀ ਹੁੰਦੀ ਆ, ਜਾਣ ਵਾਲੇ ਪੁੱਤ ਨੂੰ ਲਾਂਭੇ ਦਿੰਦੀ ਆ ਵੀ ਤੂੰ ਕਿਹਨਾਂ ਲਈ ਸ਼ਹੀਦ ਹੋ ਗਿਆ, ਕਿਹੜੀਆਂ ਸਰਕਾਰਾਂ। ਇਹ ਚੀਜ਼ ਨੂੰ ਕਿਵੇਂ ਵੇਖਦੇ ਵੀ ਇਹ ਲੋੜ ਕਾਢ ਦੀ ਮਾਂ ਨਹੀਂ ਹੋ ਗਈ?
ਬਿਲਕੁਲ ਜੀ, ਉਹ ਕਹਿੰਦੇ ਕਿ ਜਦੋਂ ਜ਼ਰੂਰਤ ਆ ਉਦੋਂ ਵਰਤ ਲਓ ਤੇ ਵਰਤ ਕੇ ਫੇਰ ਛੱਡ ਦਿਓ।
ਜੀ ਬਿਲਕੁਲ ਬਿਲਕੁਲ।
ਪੰਜਾਬ ਨਾਲ ਉਹ ਕਹਾਣੀ ਆ। ਬਾਕੀ ਜਿਹੜੀ ਸਾਡੀਆਂ ਸੈਂਟਰ ਸਰਕਾਰਾਂ ਨੇ, ਇਹਨਾਂ ਨੇ ਜਿਹੜੇ ਆ ਨਵੇਂ ਕਾਨੂੰਨ ਬਣਾ ਕੇ ਤੇ ਜਿਹੜੀ ਆਰਮੀ ਨੂੰ ਇੱਕ ਬੜੀ ਵੱਡੀ ਢਾਹ ਲਾਈ ਅਗਨੀਵੀਰ ਵਾਲੀ, ਕੋਈ ਮਜਬੂਰੀ ਬਸ ਜਾ ਕੇ ਭਰਤੀ ਹੁੰਦਾ ਆ, ਸੋਚਦਾ ਚੱਲ ਚਾਰ ਸਾਲ ਨੌਕਰੀ ਕਰ ਲਓ, ਨੌਕਰੀ ਕਰਨ ਤੋਂ ਬਾਅਦ ਕੋਈ ਹੋਰ ਕੰਮ ਕਰ ਲਾਂਗੇ।
ਬਿਲਕੁਲ।
ਪਰ ਜਦੋਂ ਉਸ ਮਾਂ ਦਾ ਪੁੱਤ ਸ਼ਹੀਦ ਹੋ ਜਾਂਦਾ ਆ, ਉਦੋਂ ਜਿਹੜੀ ਉਸ ਮਾਂ ਦੇ ਉੱਤੇ ਬੀਤਦੀ ਆ, ਜਾਂ ਜਿਹੜੀ ਉਸ ਪਰਿਵਾਰ ਦੇ ਉੱਤੇ ਬੀਤਦੀ ਆ, ਇਹ ਤਾਂ ਜਾਂ ਉਹ ਜਾਣਦੇ ਆ ਜਾਂ ਰੱਬ ਜਾਣਦਾ ਆ।
ਬਿਲਕੁਲ।
ਸਰਕਾਰਾਂ ਨੂੰ ਦਸ ਵੀਹ ਪੰਜਾਹ ਜਵਾਨ ਕਰਦੀਆਂ ਨੇ ਤੇ ਸਰਕਾਰਾਂ ਨੂੰ ਸੌ ਪੰਜਾਹ ਦੋ ਸੌ ਚਾਰ ਸੌ ਬੰਦਾ ਮਰ ਜੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ।
ਮਾਵਾਂ ਤਾਂ ਚੱਪੇ ਮਿਣ ਮਿਣ ਪੁੱਤ ਜਵਾਨ ਕਰਦੀਆਂ, ਕੋਈ ਫਰਕ ਨਹੀਂ ਪੈਂਦਾ।
ਇਹ ਬਿਲਕੁਲ ਚਿੰਤਾ ਦਾ ਵਿਸ਼ਾ ਆ, ਇਹ ਸਾਨੂੰ ਸੋਚਣਾ ਪਏਗਾ।
ਸਰਕਾਰ ਤਾਂ ਰੋਟੀਆਂ ਸੇਕਦੀ ਹੁੰਦੀ।
ਰੋਟੀਆਂ ਇਹਦੇ ਉੱਤੇ ਮੁੜ ਕੇ ਲੀਡਰ ਸਿਆਸਤ ਕਰਦੇ ਆ ਤੇ ਉਹ ਸਾਰਾ ਕੁਝ ਸਿਆਸਤ ਦੀ ਭੇਟ ਚੜ ਜਾਂਦਾ ਆ।
ਜੀ। ਬਿਲਕੁਲ
ਤੇ ਮਾਂ ਦੇ ਕਿਸੇ ਦੁੱਖ ਨੂੰ ਕਿਸੇ ਨੇ ਨਹੀਂ ਸਮਝਿਆ, ਉਸ ਪਰਿਵਾਰ ਦੇ ਦੁੱਖ ਨੂੰ ਨਹੀਂ ਸਮਝਿਆ ਜਿਹਦਾ ਜੀ ਚਲੇ ਗਿਆ।
ਬਿਲਕੁਲ ਬਿਲਕੁਲ
ਹੁਣ ਉਹ ਮਾਂ ਕੀਰਨੇ ਪਾਉਂਦੀ, ਕਹਿੰਦੀ ਮੈਂ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਉਹ ਅਗਨੀਵੀਰ ਦਾ ਜਿੰਨਾ ਚਿਰ ਸਾਨੂੰ ਸ਼ਹੀਦ ਦਾ ਦਰਜਾ ਨਹੀਂ ਮਿਲ ਜਾਂਦਾ।
ਬਿਲਕੁਲ ਬਿਲਕੁਲ।
ਪਰ ਵੇਖੋ ਤੁਸੀਂ, ਕਿਸੇ ਨੇ ਸੁਣੀ ਉਹ ਗੱਲ?
ਨਾ। ਅੱਛਾ, ਇੱਥੇ ਜਥੇਬੰਦੀਆਂ ਤੇ ਵੀ ਸਵਾਲ ਬਹੁਤ ਵੱਡਾ ਖੜਾ ਹੁੰਦਾ, ਕਿਉਂਕਿ ਜਦੋਂ ਸਾਨੂੰ ਸਰਕਾਰਾਂ ਤੋਂ ਅਸੀਂ ਨਿਰਾਸ਼ ਹੋ ਜਾਂਦੇ ਹਾਂ ਤੇ ਅਸੀਂ ਸਮਾਜ ਸੇਵੀ ਤੇ ਜਥੇਬੰਦੀਆਂ ਵੱਲ ਨੂੰ ਰੁੱਖ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਉਣਗੀਆਂ। ਅਗਨੀਵੀਰ ਇੱਕ ਸਕੀਮ ਲੈ ਆਂਦੀ, ਕਾਨੂੰਨ ਬਣਾ ਦਿੱਤਾ ਗਿਆ, ਪਰ ਕਿਸੇ ਵੀ ਜਥੇਬੰਦੀ ਨੇ ਇਹਦੇ ਐਂਟੀ ਧਰਨਾ ਨਹੀਂ ਲਾਇਆ, ਕਿਸੇ ਨੇ ਗੱਲ ਨਹੀਂ ਕੀਤੀ। ਸਮਝ ਨਹੀਂ ਆਉਂਦੀ, ਨਸ਼ਿਆਂ ਦਾ ਛੇਵਾਂ ਦਰਿਆ ਛੱਡ ਕੇ ਸਮੁੰਦਰ ਬਣ ਗਏ, ਪਰ ਕਿਤੇ ਨਾ ਕਿਤੇ ਸਾਡੀਆਂ ਜਥੇਬੰਦੀਆਂ ਵੀ ਇਹਨਾਂ ਚੀਜ਼ਾਂ ਤੋਂ ਭੱਜਦੀਆਂ ਨਜ਼ਰ ਆ ਰਹੀਆਂ। ਤੁਸੀਂ ਵੀ ਖੁਦ ਇੱਕ ਜਥੇਬੰਦੀ ਚੋਂ ਹੋ, ਮੈਂ ਵੀ ਇੱਕ ਜਥੇਬੰਦੀ ਦੀ ਇਸਤਰੀ ਵਿੰਗ ਦੀ ਪੰਜਾਬ ਦੀ ਪ੍ਰੈਜ਼ੀਡੈਂਟ ਹਾਂ, ਪਰ ਸੱਚ ਤਾਂ ਸੱਚ ਹੈ ਨਾ,
ਬਿਲਕੁਲ ਜੀ, ਬਿਲਕੁਲ ਜੀ, ਭੱਜ ਨਹੀਂ ਸਕਦੇ ਸੱਚ ਤੋਂ ਆਪਾਂ।
ਸੱਚ ਤੋਂ ਆਪਾਂ ਭੱਜ ਨਹੀਂ ਸਕਦੇ। ਮਾਂ ਰੋ ਰਹੀ ਆ, ਵਿਲਕ ਰਹੀ ਆ, ਸਾਡੇ ਤਾਂ ਮੈਨੂੰ ਲੱਗਦਾ ਸੜਕਾਂ ਜਾਮ ਹੋ ਜਾਣੀਆਂ ਚਾਹੀਦੀਆਂ ਸੀ। ਉਹ ਅਸੀਂ ਹਰਤੇ ਗਿਰਤੇ ਰਾਹਗੀਰਾਂ ਨੂੰ ਅਸੀਂ ਤੰਗ ਪਰੇਸ਼ਾਨ ਕਰਦੇ ਹਾਂ, ਹਰ ਗੱਲ ਤੇ ਸਾਡੇ ਧਰਨੇ ਹੁੰਦੇ ਆ। ਕਿ ਇਹਦੇ ਲਈ ਇੱਕ ਸੰਯੁਕਤ ਮੋਰਚੇ ਵੱਲੋਂ ਜਾਂ ਇਹਨਾਂ ਜਥੇਬੰਦੀਆਂ ਵੱਲੋਂ ਕੋਈ ਕਾਲ ਨਹੀਂ ਸੀ ਹੋਣੀ ਚਾਹੀਦੀ ਵੀ ਇਹ ਪਰਿਵਾਰ ਨੂੰ ਜਿਹੜਾ ਇਹਨਾਂ ਦਾ ਬਣਦਾ ਰਾਈਟ ਮਿਲੇ?
ਬਿਲਕੁਲ ਹੋਣੀ ਚਾਹੀਦੀ ਸੀ ਜੀ।
ਜੀ
ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀ। ਜਿਹੜੇ ਸਾਡੇ ਜਥੇਬੰਦੀਆਂ ਦੇ ਸੂਬਾ ਆਗੂ ਆ, ਉਹਨਾਂ ਨੂੰ ਚਾਹੀਦਾ ਸੀ ਇੱਕ ਮੀਟਿੰਗ ਲਾ ਕੇ ਤੇ ਸਾਰੇ ਜਥੇਬੰਦੀਆਂ ਨੂੰ ਕਾਲ ਦਿੰਦੇ, ਸਾਰੇ ਲੋਕਾਂ ਨੂੰ ਪਿੰਡਾਂ 'ਚ ਕਾਲ ਦਿੰਦੇ ਕਿ ਆਓ ਭਾਈ ਉਹਨਾਂ ਦੇ ਨਾਲ ਖੜੀਏ।
ਜੀ ਜੀ
ਨਾਲੇ ਉਹਨਾਂ ਦੇ ਨਾਲ ਖੜਦੇ, ਨਾਲੇ ਇਸ ਕਾਨੂੰਨ ਦਾ ਉੱਥੇ ਵਿਰੋਧ ਕਰਦੇ।
ਬਿਲਕੁਲ।
ਬਿਲਕੁਲ, ਜਿਹੜਾ ਇੱਕ ਇਨਸਾਨ ਦੀ ਜਾਨ ਚਲੀ ਗਈ ਦੇਸ਼ ਦੀ ਰਾਖੀ ਕਰਦਿਆਂ, ਉਹਨੂੰ ਕੋਈ ਬੈਨੀਫਿਟ ਨਹੀਂ, ਤੇ ਇਸ ਕਾਨੂੰਨ ਦਾ ਕਰਨਾ ਕੀ ਇਹੋ ਜਿਹੇ ਕਾਨੂੰਨ ਦਾ ਜਿਹਦਾ ਬੈਨੀਫਿਟ ਨਹੀਂ ਹੈ ਕਿਸੇ ਨੂੰ।
ਨਾਲੇ ਦੇਖੋ, ਕਿਸਾਨੀ ਤੇ ਜਵਾਨੀ ਦੋ ਸਾਡੇ ਅਹਿਮ ਮੁੱਦੇ ਨੇ, ਦੋ ਸਾਡੇ ਅਹਿਮ ਮਸਲੇ ਨੇ।
ਬਿਲਕੁਲ ਬਿਲਕੁਲ।
ਨਾ ਤਾਂ ਸਾਡੀ ਅੱਜ ਕਿਸਾਨੀ ਸੇਫ ਰਹੀ, ਨਾ ਸਾਡੀ ਜਵਾਨੀ ਸੇਫ ਰਹੀ, ਫਿਰ ਅਸੀਂ ਲੜਾਈ ਵੀ ਕਾਹਦੀ ਲੜ ਰਹੇ ਹਾਂ?
ਲੜਾਈ ਕਾਹਦੀ? ਬਿਲਕੁਲ ਜੀ, ਕਾਹਦੀ ਲੜਾਈ ਲੜ ਰਹੇ ਆ?
ਜੀ
ਸਾਨੂੰ ਜਿਹੜੇ ਜਥੇਬੰਦੀਆਂ ਦਾ ਹੁਣ ਇਹ ਕੰਮ ਆ ਕਿ ਇਹਨਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਜਿਹੜੀ ਕਿਸਾਨ ਦੀ ਲੜਾਈ ਆ ਇੱਕ ਮੰਚ ਤੋਂ ਲੜਨੀ ਚਾਹੀਦੀ ਆ, ਕਿਉਂਕਿ ਜੇ ਅਸੀਂ ਕਹਾ ਸਿਆਣਿਆਂ ਦੀ ਕਹਾਵਤ ਹੈ, ਇਕੱਲੀ ਇਕੱਲੀ ਉਂਗਲ ਹੋਊਗੀ ਤੇ ਇਹਨੂੰ ਤੋੜ ਦਿੱਤਾ ਜਾਊਗਾ, ਤੇ ਜੇ ਅਸੀਂ ਐ ਵੱਟ ਕੇ ਚੱਲਾਂਗੇ
ਜੀ ਬਿਲਕੁਲ। ਬਿਲਕੁਲ। ਘਸੁੰਨ ਹੋਊਗਾ ਤੇ ਅਗਲੇ ਦਾ ਮੂੰਹ ਰੰਗੂਗਾ।
ਮੂੰਹ ਰੰਗੂਗਾ। ਬਿਲਕੁਲ, ਜੇ ਅਸੀਂ ਇੱਕ ਘਸੁੰਨ ਨੂੰ ਤਾਕਤ ਬਣਾ ਕੇ ਚੱਲਾਂਗੇ ਤੇ ਸਰਕਾਰ ਨੂੰ ਪਿੱਛੇ ਜਾਣਾ ਪਊਗਾ। ਜੇਕਰ ਅਸੀਂ ਇਕੱਲੇ ਇਕੱਲੇ ਲੜਾਂਗੇ ਤੇ ਸਾਨੂੰ ਕੁੱਟਿਆ ਜਾਊਗਾ, ਕੁੱਟ ਕੇ ਸਾਨੂੰ ਜੇਲ੍ਹਾਂ 'ਚ ਸੁੱਟ ਦਿੱਤਾ ਜਾਊਗਾ, ਸਾਡੇ 'ਚ ਦਹਿਸ਼ਤ ਪਾਈ ਜਾਊਗੀ, ਸਾਨੂੰ ਡਰਾਇਆ ਧਮਕਾਇਆ ਜਾਊਗਾ।
ਬਿਲਕੁਲ ਬਿਲਕੁਲ।
ਇਹ ਇੱਕ ਚੀਜ਼ ਹੋਰ ਦੇਖਣ ਨੂੰ ਸਾਹਮਣੇ ਆਉਂਦੀ ਹੈ ਕਿ ਅਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿੰਦੇ ਹਾਂ।
ਬਿਲਕੁਲ।
ਅਸੀਂ ਦਿੱਲੀ ਦੇ ਬਾਰਡਰਾਂ ਤੇ ਗਏ, ਹਰ ਵਰਗ ਉੱਥੇ ਗਿਆ, ਸਿੱਖ, ਮੁਸਲਮ, ਹਿੰਦੂ, ਹਰ ਇੱਕ ਨੇ ਇੱਕ ਚੀਜ਼ ਸੋਚੀ ਕਿ ਜਿਹੜਾ ਸ਼ਾਮ ਨੂੰ ਸਾਡੀ ਥਾਲੀ ਦੇ ਵਿੱਚ ਫੁਲਕਾ ਟਿਕਦਾ, ਇਹ ਉਸ ਕਿਸਾਨ ਦੇ, ਉਹ ਦੁਨੀਆ ਦੇ ਅੰਨਦਾਤੇ ਦੇ ਖੇਤ ਚੋਂ ਆਉਂਦਾ।
ਬਿਲਕੁਲ।
ਪਰ ਨਾਲ ਇੱਕ ਬਹੁਤ ਵੱਡਾ ਦੁਖਾਂਤ ਵੀ ਹੋਇਆ ਵੀ ਇੱਥੋਂ ਇਕੱਤੀ ਜਥੇਬੰਦੀਆਂ ਜਾਂਦੀਆਂ, ਅੱਜ ਪੰਜਾਬ ਦੇ ਵਿੱਚ ਇੱਕ ਸੌ ਛਪੰਜਾ ਜਥੇਬੰਦੀਆਂ ਬਣ ਗਈਆਂ। ਮੈਨੂੰ ਵੀ ਕਈ ਲੋਕ ਸਵਾਲ ਕਰਦੇ ਨੇ, ਉਹ ਲੋਕਾਂ ਦਾ ਸਵਾਲ ਮੈਂ ਤੁਹਾਨੂੰ ਕਰ ਰਹੀ ਹਾਂ ਵੀ ਲੋਕ ਕਹਿੰਦੇ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਾਹਦੀ ਰਹਿ ਗਈ, ਏਕਤਾ ਤਾਂ ਤੁਹਾਡੀ ਜਥੇਬੰਦੀਆਂ ਦੀ ਨਹੀਂ ਰਹਿ ਗਈ।
ਇੱਥੇ ਵੇਖੋ ਭੈਣ ਜੀ, ਗੱਲ ਇਹ ਆ ਕਿ ਉਹ ਕਹਿੰਦੇ ਸੱਚ ਕੌੜਾ ਹੁੰਦਾ ਹੈ, ਵੈਸੇ
ਜਿਹੜਾ ਬੰਦਾ ਤੇਰੇ ਮੇਰੇ ਵਰਗਾ ਸੱਚ ਬੋਲਦਾ ਉਹਨੂੰ ਉਲਾਂਭੇ ਕਰ ਦਿੱਤਾ ਜਾਂਦਾ।
ਉਹ ਲਾਂਭੇ ਕਰ ਦਿੱਤਾ ਜਾਂਦਾ ਆ। ਖੈਰ ਕੋਈ ਗੱਲ ਨਹੀਂ, ਜਿਹੜਾ ਬੰਦਾ ਸਾਫ਼ ਸੁਥਰਾ ਆ ਉਹਨੂੰ ਸੱਚ ਬੋਲਣ ਦਾ ਡਰ ਵੀ ਕੋਈ ਨਹੀਂ ਹੁੰਦਾ।
ਜੀ ਜੀ।
ਕਹਿੰਦੇ ਸੱਚ ਕੌੜਾ ਦਾ। ਜਦੋਂ ਗਈਆਂ ਉਦੋਂ ਇਕੱਤੀ ਜਥੇਬੰਦੀਆਂ ਸੀ ਉੱਥੇ, ਸਾਲ ਦੇ ਲਗਭਗ ਧਰਨਾ ਚੱਲਿਆ ਜੀ ਉੱਥੇ।
ਜੀ। ਜੀ।
ਇੱਕ ਲੜਾਈ ਲੜੀ ਗਈ, ਸਰਕਾਰ ਨੂੰ ਬੈਕਫੁੱਟ ਤੇ ਵੀ ਜਾਣਾ ਪਿਆ।
ਜਾਣਾ ਪਿਆ। ਅਸੀਂ ਕਾਨੂੰਨਾਂ ਨੂੰ ਵਾਪਸ ਕਰਾਉਣ ਦੀ ਲੜਾਈ ਲੜੀ ਤੇ ਫਿਰ ਇਹ ਕਾਨੂੰਨ ਕਿਉਂ ਨਹੀਂ?
ਹਾਂ, ਇੱਕ ਬਿਲਕੁਲ ਇੱਕ ਵਾਰੀ ਡਿਲੇ ਹੋ ਗਿਆ ਉਹ ਸਾਰਾ ਕੁਝ ਤਾਂ ਹੋ ਗਿਆ, ਸਰਕਾਰ ਨੇ ਕਿਹਾ ਲੋਕ ਇਕੱਠੇ ਆ।
ਬਿਲਕੁਲ। ਜੀ।
ਪਰ ਜਦੋਂ ਦਿੱਲੀੋਂ ਆਏ, ਆ ਕੇ ਲੋਕਾਂ ਦੇ ਕਈਆਂ ਲੀਡਰਾਂ, ਕਈਆਂ ਦੇ ਮਨਾਂ ਦੇ ਵਿੱਚ ਲਾਲਚ ਆ ਗਿਆ ਕਿ ਉੱਥੇ ਪੈਸਾ ਬੜਾ ਇਕੱਠਾ ਹੋਇਆ ਤੇ ਜੇ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਬਣ ਜਾਈਏ ਤੇ ਚੰਗੀ ਮੋਟੀ ਉਗਰਾਹੀ ਆ ਜਾਂਦੀ ਵਾ।
ਜੀ। ਅੱਛਾ, ਇਹ ਚੀਜ਼ ਮੇਨ, ਇਹ ਮੈਨ ਉਹ ਬਾਪ ਵੱਡਾ ਨਾ ਬਈਆ, ਸਭ ਸੇ ਬੜਾ ਰੁਪਈਆ, ਪੈਸੇ ਦੀ ਗੱਲ।
ਮੇਨ ਕਾਰਨ ਜਿਹੜੀਆਂ ਇੱਕ ਸੌ ਛਪੰਜਾ ਜਥੇਬੰਦੀਆਂ ਬਣ ਗਈਆਂ, ਰੁਪਈਆ ਪੈਸੇ ਦੀ ਗੱਲ ਆ। ਇਹ ਜਥੇਬੰਦੀਆਂ ਜਿਹੜੇ ਸੂਬਾ ਪ੍ਰਧਾਨ, ਮਤਲਬ ਇੰਨੀਆਂ ਜਥੇਬੰਦੀਆਂ ਬਣ ਗਈਆਂ, ਹਰੇਕ ਬੰਦਾ ਸੂਬਾ ਪ੍ਰਧਾਨ ਬਣਨਾ ਚਾਹੁੰਦਾ ਜੀ, ਚੰਗਾ ਫੰਡ ਇਕੱਠਾ ਹੋ ਜਾਂਦਾ ਆ, ਚੰਗੀ ਡੋਨੇਸ਼ਨ ਆ ਜਾਂਦੀ ਆ।
ਜੀ। ਹੂੰ।
ਪਰ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਕਿ ਉਹ ਗੱਲ ਉਦੋਂ ਹੀ ਸੀ ਜਦੋਂ ਸਮਾਂ ਸੀ।
ਜੀ। ਬਿਲਕੁਲ।
ਹੁਣ ਅਸੀਂ,
ਹੁਣ ਤਾਂ ਲੋਕਾਂ ਦੇ ਮਨਾਂ ਚੋਂ ਇਹ ਚੀਜ਼ ਵੀ ਚਲੀ ਗਈ।
ਤੁਸੀਂ ਵੇਖੋ ਹੁਣ ਕਿੰਨਾ ਚਿਰ ਲੜਾਈ, ਚੌਦਾਂ ਮਹੀਨੇ ਪੰਦਰਾਂ ਮਹੀਨੇ ਆ ਹੁਣ ਲੜਾਈ ਲੜੀ ਜਿਹੜੀ ਆ ਸ਼ੰਭੂ ਤੇ ਖਨੌਰੀ ਤੇ, ਕਿੰਨਾ ਨੁਕਸਾਨ ਕਰਾਇਆ।
ਹੂੰ। ਬਿਲਕੁਲ। ਮਨ ਟੁੱਟ ਗਿਆ ਸਾਡੇ ਵਰਗਿਆਂ ਦਾ, ਸਾਡੇ ਵਰਗਿਆਂ ਦੇ ਪਰਚੇ ਪੈ ਕੇ ਬਾਅਦ ਚ ਕਿਸੇ ਨੇ ਆਣ ਕੇ ਉੱਤਾ ਵੀ ਨਹੀਂ ਵਾਚਿਆ।
ਹੂੰ ਬਿਲਕੁਲ। ਨਾਲੇ ਹੁਣ ਕੁੱਟ ਖਾਧੀ ਆ, ਸਾਨੂੰ ਕੁੱਟਿਆ ਸਰਕਾਰ ਨੇ, ਕੁੱਟ ਕੇ ਸਾਨੂੰ ਉਠਾਇਆ, ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ, ਸਾਡੀਆਂ ਟਰਾਲੀਆਂ ਲੈ ਗਏ।
ਬਿਲਕੁਲ।
ਹੁਣ ਇਹਨਾਂ ਦਾ ਨਾਮ ਹੀ ਪੈਣਾ, ਸਰਕਾਰ ਦਾ ਨਾਮ ਪੈ ਗਿਆ ਟਰਾਲੀ ਚੋਰਾਂ ਦੀ ਸਰਕਾਰ।
ਪਹਿਲੀ ਵਾਰੀ ਹੋਇਆ ਵੈਸੇ ਵੀ ਧਰਨਾਕਾਰੀਆਂ ਦਾ ਚਾਹ ਪੱਤੀ ਤੱਕ ਚੋਰੀ ਕਰਕੇ ਲੈ ਗਏ।
ਚਾਹ ਪੱਤੀ ਤੱਕ ਵੀ ਲੈ ਗਏ, ਲੂਣ ਵੀ ਲੈ ਗਏ ਜੀ।
ਬਿਲਕੁਲ ਬਿਲਕੁਲ।
ਹੋਰ ਤੁਸੀਂ ਦੱਸੋ, ਸਭ ਤੋਂ ਸਸਤਾ ਲੂਣ ਆ, ਉਹ ਵੀ ਲੈ ਗਏ।
ਬਿਲਕੁਲ।
ਤੇ ਇਸ ਸਰਕਾਰ ਦਾ ਨਾਮ ਪੈ ਗਿਆ ਟਰਾਲੀ ਚੋਰ।
ਬਿਲਕੁਲ।
ਪੈ ਤਾਂ ਗਿਆ ਕਿ ਇਹ ਵੀ ਇੱਕ ਬਦਲਾਅ ਆਇਆ। ਧਰਨੇ ਅੱਗੇ ਵੀ ਲੱਗਦੇ ਸੀ, ਲਾਠੀ ਚਾਰਜ ਅੱਗੇ ਵੀ ਹੁੰਦੇ ਸੀ, ਸਰਕਾਰਾਂ ਕਰਦੀਆਂ ਹੁੰਦੀਆਂ ਧੱਕੇ, ਜਿਹੜੀ ਧਿਰ ਸੱਤਾ ਦੇ ਵਿੱਚ ਹੁੰਦੀ ਆ ਉਹ ਹਮੇਸ਼ਾ ਹੀ ਆਪਦਾ ਜ਼ੋਰ ਅਜਮਾਇਸ਼ ਕਰਦੀ ਆ।
ਬਦਲਾਅ ਬਹੁਤ ਵੱਡਾ। ਬਿਲਕੁਲ।
ਪੁਲਿਸ ਦੇ ਸਿਰ ਤੇ ਹਰੇਕ ਸਰਕਾਰ ਰਾਜ ਕਰਨਾ ਚਾਹੁੰਦੀ ਆ ਤੇ ਕਰਦੀਆਂ ਵੀ ਆ ਸਰਕਾਰਾਂ।
ਬਿਲਕੁਲ। ਬਿਲਕੁਲ।
ਪਰ ਜਿਹੜਾ ਹੁਣ ਹੋਇਆ ਇਹ ਤਾਂ ਹੱਦੋਂ ਵੱਧ ਕੇ ਹੋਇਆ।
ਤੇ ਸਾਨੂੰ ਇੱਥੋਂ ਸਬਕ ਲੈਣਾ ਚਾਹੀਦਾ ਕਿ ਜੇ ਅਸੀਂ ਹੁਣ ਅੱਗੇ ਇਕੱਠੇ ਚੱਲਣਾ ਆ, ਕੋਈ ਧਰਨਾ ਮੁਜ਼ਾਹਰਾ ਕਰਨਾ, ਕੋਈ ਲੜਾਈ ਲੜਨੀ ਆ ਸਰਕਾਰ ਦੇ ਨਾਲ, ਤੇ ਸਾਨੂੰ ਜਿਹੜੀਆਂ ਇੱਕ ਸੌ ਛਪੰਜਾ ਨਾ ਉਹਨਾਂ ਨੂੰ ਕੱਢ ਕੇ ਫੇਰ ਉੱਥੇ ਹੀ ਜਿਹੜੀਆਂ ਪੰਜ ਸੱਤ ਦਸ ਵੀ ਬਣਾਉਣੀਆਂ ਚਾਹੀਦੀਆਂ, ਸਾਰਿਆਂ ਨੂੰ ਇੱਕ ਥਾਂ ਤੇ ਆਉਣਾ ਚਾਹੀਦਾ, ਨਾ ਕਿ ਸਾਨੂੰ ਆਪਦੀ ਆਪਦੀ ਵੱਖੋ ਵੱਖ ਡਫਲੀ ਵਜਾਉਣੀ ਚਾਹੀਦੀ।
ਏਕੇ ਦੇ ਨਾਲ ਲੜੀ ਜਾ ਸਕਦੀ। ਮੇਨ ਤਾਂ ਪੰਜ ਹੀ ਹੋਣੀਆਂ ਚਾਹੀਦੀਆਂ, ਪੰਜਾਂ 'ਚ ਪਰਮੇਸ਼ਰ ਹੁੰਦਾ।
ਪਰਮੇਸ਼ਰ ਹੁੰਦਾ ਜੀ ਬਿਲਕੁਲ, ਪਰ ਅਸੀਂ ਆਪਣੀ
ਦਰਖਤ ਤਾਂ ਬੋਹੜ ਦਾ ਇੱਕ ਹੀ ਹੁੰਦਾ, ਅੱਗੇ ਟਾਹਣੇ ਜਿੰਨੇ ਮਰਜ਼ੀ ਹੋ ਜਾਣ।
ਸ਼ਾਖਾਂ ਜਿੰਨੀਆਂ ਮਰਜ਼ੀ ਹੋ ਜਾਣ ਜੀ, ਸਾਨੂੰ ਮੁੱਢ ਇੱਕ ਰੱਖਣਾ ਚਾਹੀਦਾ, ਸ਼ਾਖਾਂ ਜਿੰਨੀਆਂ ਮਰਜ਼ੀ ਹੋ ਜਾਣ।
ਜੀ ਬਿਲਕੁਲ।
ਪਰ ਇੱਥੇ ਹੁਣ ਜਿਹੜਾ ਸਮਾਂ ਇਹ ਆ ਕਿ ਹਰੇਕ ਬੰਦਾ ਆਪਦੀ ਆਪਦੀ ਡਫਲੀ ਵਜਾਉਂਦਾ ਹੈ।
ਅੱਛਾ, ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਉਹ ਸਰਕਾਰ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲ ਕੇ ਆਏ ਹੋਵੇ, ਅੰਨਾ ਹਜ਼ਾਰੇ ਮੂਵਮੈਂਟ 'ਚੋਂ ਇਹ ਪੈਦਾ ਹੋਈ, ਧਰਨਾਕਾਰੀਆਂ ਤੇ ਹੀ ਇਹਨਾਂ ਨੇ ਡੰਡਾ ਵਰ੍ਹਾਇਆ।
ਬਿਲਕੁਲ
ਜਿਹੜੀ ਸਰਕਾਰ ਕਹਿੰਦੀ ਸੀ ਬਿਨਾਂ ਪ੍ਰੋਟੈਸਟ ਦੇ ਕੋਈ ਹੱਲ ਨਹੀਂ, ਅੱਜ ਜਿਹੜੇ ਪ੍ਰੋਟੈਸਟ ਕਰ ਰਹੇ ਆ ਉਹਨਾਂ ਲੋਕਾਂ ਤੇ ਹੀ ਇਹਨਾਂ ਦਾ ਡੰਡਾ ਕਾਇਮ ਆ। ਮਾਨ ਸਾਹਿਬ ਕਹਿ ਰਹੇ ਸੀ ਝੰਡਾ ਤੇ ਡੰਡਾ ਹਟਾ ਕੇ ਅਸੀਂ ਟਿਫਨ ਫੜਾਵਾਂਗੇ, ਪਰ ਅੱਜ ਟਿਫਨ ਦੀ ਜਗ੍ਹਾ ਤੇ ਜੇਲ੍ਹਾਂ ਥਾਣੇ ਆ।
ਬਿਲਕੁਲ ਬਿਲਕੁਲ
ਅੱਜ ਦੇਸ਼ ਦੀ ਰਾਖੀ ਦੀ ਗੱਲ ਆਉਂਦੀ ਆ, ਮਾਵਾਂ ਦੇ ਪੁੱਤ ਸੀਨੇ ਤਾਣ ਕੇ ਖੜੇ, ਕੋਈ ਦੋ ਰਾਇ ਨਹੀਂ।
ਬਿਲਕੁਲ
ਬੇਰੁਜ਼ਗਾਰੀ ਇੰਨੀ ਵੱਧ ਗਈ, ਉਹਨਾਂ ਕੋਲੇ ਕੋਈ ਹੱਲ ਨਹੀਂ, ਬਣਦਾ ਮਾਣ ਸਰਕਾਰਾਂ ਨਹੀਂ ਦੇ ਰਹੀਆਂ।
ਕੋਈ ਹੱਲ ਨਹੀਂ ਹੈ ਜੀ, ਨਹੀਂ ਜੀ।
ਇਹਦਾ ਹੱਲ ਕੀ ਹੋਊਗਾ?
ਵੇਖੋ ਜੀ, ਇਹ ਧਰਨਿਆਂ ਚੋਂ ਤੁਸੀਂ ਪਹਿਲਾਂ ਸਵਾਲ ਕੀਤਾ ਵੀ ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ ਆ।
ਜੀ
ਇਹ ਭਗਵੰਤ ਮਾਨ ਪਿੰਡਾਂ ਦੇ ਵਿੱਚ ਜਾ ਕੇ ਸੱਥਾਂ 'ਚ ਖਲੋ ਕੇ ਕਹਿੰਦਾ ਸੀ ਕਿ ਲੀਡਰ ਨੂੰ ਸਵਾਲ ਕਰੋ।
ਜੀ।
ਪਹਿਲੇ ਜਿਹੜੀ ਰਾਜਨੀਤੀ ਸੀ ਜਾਂ ਸਿਆਸਤ ਸੀ ਉਹ ਹੋਰ ਤਰੀਕੇ ਦੀ ਸੀ।
ਜੀ।
ਲੋਕ ਪਹਿਲਾਂ ਇੰਨੇ ਪੜ੍ਹੇ ਲਿਖੇ ਨਹੀਂ ਸੀ, ਇੰਨੇ ਜਾਗਰੂਕ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀ। ਜਿਹੜੀ ਸਰਕਾਰ ਚਾਹੁੰਦੀ ਸੀ ਉਹ ਖਬਰ ਚੱਲਦੀ ਸੀ, ਉਹ ਲੋਕਾਂ ਸਾਹਮਣੇ ਆਉਂਦੀ ਸੀ।
ਬਿਲਕੁਲ।
ਹੁਣ ਹਰੇਕ ਜੇਬ ਦੇ ਵਿੱਚ ਮੋਬਾਈਲ ਆ, ਸੋਸ਼ਲ ਮੀਡੀਆ ਦਾ ਯੁੱਗ ਆ। ਇੱਕ ਵਾਰੀ ਜਿਹੜੀ ਗੱਲ ਜ਼ਬਾਨ ਚੋਂ ਕਹਿ ਤੀ ਉਹ ਔਨ ਰਿਕਾਰਡ ਪਈ ਰਹਿਣੀ ਆ, ਕਿਉਂਕਿ ਉਹ ਰਿਕਾਰਡ ਹੋ ਜਾਂਦੀ ਹਰੇਕ ਗੱਲ।
ਪਈ ਰਹਿਣੀ।
ਇਹੀ ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕੀ ਕਰ ਰਹੇ ਜੇ, ਹੁਣ ਤੱਕ ਤੁਸੀਂ ਕੀ ਕੀਤਾ।
ਜੀ ਜੀ ਬਿਲਕੁਲ। ਬਿਲਕੁਲ।
ਤੇ ਜਦੋਂ ਲੋਕਾਂ ਨੇ ਲੀਡਰਾਂ ਨੂੰ ਸਵਾਲ ਕੀਤੇ ਇਲੈਕਸ਼ਨ ਦੇ ਵਿੱਚ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ, ਉਦੋਂ ਬੜੇ ਖੁਸ਼ ਹੁੰਦੇ ਸੀ ਕਿਉਂਕਿ ਇਹਨਾਂ ਨੂੰ ਸਪੋਰਟ ਮਿਲਦੀ ਸੀ।
ਬਿਲਕੁਲ ਬਿਲਕੁਲ
ਹੁਣ ਜਦੋਂ ਆਪਦੀ ਸਰਕਾਰ ਆਈ ਆ, ਇਹਨਾਂ ਨੇ ਲੋਕਾਂ ਦੀਆਂ ਉਮੀਦਾਂ ਹੀ ਵੱਧ ਜਗਾਤੀਆਂ।
ਜੀ।
ਜਦੋਂ ਵੱਧ ਉਮੀਦਾਂ ਜਗਾਤੀਆਂ, ਹੁਣ ਉਹਨਾਂ ਉਮੀਦਾਂ ਤੇ ਖਰੇ ਨਹੀਂ ਉਤਰਦੇ, ਇਹਨਾਂ ਤੋਂ ਉਤਰਿਆ ਨਹੀਂ ਜਾਂਦਾ।
ਬਿਲਕੁਲ।
ਹੁਣ ਲੋਕ
ਬਾਨਵੇਂ ਜਨਤਾ ਨੇ ਜਿੱਤ ਕੇ ਝੋਲੀ ਪਾਈ ਹੈ ਇਹਨਾਂ ਦੇ,
ਬਿਲਕੁਲ ਜੀ, ਬਾਨਵੇਂ ਐਮ ਐਲ ਏ ਦਿੱਤੇ ਆ, ਇੱਕ ਬਹੁਤ ਵੱਡੀ ਲੀਡ ਦਿੱਤੀ ਇਹਨਾਂ ਨੂੰ, ਬਹੁਮਤ ਦੇ ਨਾਲ ਧੂਆਂ ਧਾਰ ਵੋਟ ਪਾਈ ਲੋਕਾਂ ਨੇ।
ਬਹੁਮਤ ਦੇ ਨਾਲ ਜਿੱਤੀ ਹੈ ਜੀ।
ਪਰ ਤੁਸੀਂ ਵੇਖੋ ਹੁਣ ਜਦੋਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ, ਹੁਣ ਜਦੋਂ ਪਿੰਡਾਂ 'ਚ ਜਾਂਦੇ ਲੋਕ ਸਵਾਲ ਕਰਦੇ ਆ, ਫੇਰ ਇਹ ਕਹਿੰਦੇ ਵੀ ਤੁਸੀਂ ਸਾਨੂੰ ਹੁਣ ਕਿਉਂ ਪੁੱਛਦੇ ਜੀ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਭਾਈ ਲੋਕਾਂ ਦਾ ਰਾਈਟ ਬਣਦਾ, ਜਿਨ੍ਹਾਂ ਨੇ ਬਾਨਵੇਂ ਐਮ ਐਲ ਦਿੱਤੇ ਉਹਨਾਂ ਨੇ ਗੱਲ ਸਵਾਲ ਤਾਂ ਨਾ ਪੁੱਛਣੇ, ਜਿਹਦਾ ਜਿਨ੍ਹਾਂ ਦੇ ਕੰਮ ਨਹੀਂ ਹੁੰਦੇ ਵਿੱਚ ਖੜੇ ਆ।
ਸਵਾਲ ਤਾਂ ਉਹਨਾਂ ਨੇ ਪੁੱਛਿਆ।
ਰਿਸ਼ਵਤਖੋਰੀ ਅੱਜ ਵੀ ਉਵੇਂ ਹੈ ਜੀ।
ਬਿਲਕੁਲ।
ਹਰੇਕ ਚੀਜ਼ ਇੱਕ ਬੋਰਡ ਲਾ ਕੇ ਜਾਂ ਐਡਵਰਟਾਈਜ਼ਮੈਂਟ ਕਰਕੇ ਕਹਾਂਗੇ ਵੀ ਆਹ ਕੰਮ ਖਤਮ ਹੋ ਗਿਆ, ਉਹ ਨਹੀਂ, ਜਿੰਨਾ ਚਿਰ ਗਰਾਊਂਡ ਲੈਵਲ ਤੇ ਪਿੰਡਾਂ ਵਾਲੇ ਲੋਕ ਨਹੀਂ ਕਹਿੰਦੇ।
ਨਹੀਂ। ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਇਹ ਉਹਨਾਂ ਸਰਕਾਰ ਜਿਹੜੀ ਆ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ।
ਤੇ ਇਹਨਾਂ ਨੂੰ ਹੁਣ ਉਹ ਜਦੋਂ ਲੋਕ ਸਵਾਲ ਕਰਦੇ, ਇਹਨਾਂ ਨੂੰ ਭੈੜੇ ਲੱਗਦੇ ਆ।
ਬਿਲਕੁਲ
ਇਹ ਫਿਰ ਹੁਣ ਪੁਲਿਸ ਦੇ ਜ਼ੋਰ ਤੇ, ਪੁਲਿਸ ਦੇ ਡੰਡੇ ਦੇ ਜ਼ੋਰ ਤੇ ਲੋਕਾਂ ਤੇ ਰਾਜ ਕਰਨਾ ਚਾਹੁੰਦੇ ਆ।
ਬਿਲਕੁਲ।
ਪਰ ਭੈਣ ਜੀ, ਤਾਨਾਸ਼ਾਹੀ, ਪਰ ਲੋਕ ਰਾਜ ਵਿੱਚ ਲੋਕ ਵੱਡੇ ਹੁੰਦੇ ਆ, ਨਾ ਕਿ ਲੀਡਰ ਵੱਡੇ ਹੁੰਦੇ ਆ।
ਇਹ ਇੱਕ ਤਾਨਾਸ਼ਾਹੀ ਰਾਜ ਆ। ਬਿਲਕੁਲ।
ਜਿਹੜੇ ਬਿਠਾਉਣਾ ਜਾਣਦੇ ਆ, ਉਹ ਲਾਹੁਣਾ ਵੀ ਜਾਣਦੇ ਆ।
ਲਾਉਣਾ ਵੀ ਜਾਂਦੇ ਆ। ਜਾਂਦੇ ਜਾਂਦੇ ਤੁਸੀਂ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਭੈਣ ਜੀ, ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਐਡੇ ਕਾਬਲ ਨਹੀਂ ਕਿ ਕਿਸੇ ਨੂੰ ਮੈਸੇਜ ਦੇ ਸਕੀਏ, ਹਰੇਕ ਬੰਦਾ ਪੜ੍ਹਿਆ ਲਿਖਿਆ ਆ।
ਜੀ, ਬਿਲਕੁਲ।
ਪਰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਭਾਈ ਆਪਦੇ ਪਿੰਡਾਂ ਦੇ ਵਿੱਚ ਆ ਜਿਹੜਾ ਸਭ ਤੋਂ ਪਹਿਲਾਂ ਆਪਦਾ ਭਾਈਚਾਰਾ ਕਾਇਮ ਰੱਖੋ।
ਬਿਲਕੁਲ।
ਸਾਨੂੰ ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਆਪਦੇ ਭਾਈਚਾਰੇ, ਆਪਦੀ ਭਰੱਪੀ ਨੂੰ ਗਵਾਉਣ ਦੀ ਲੋੜ ਨਹੀਂ ਗੀ।
ਲੋੜ। ਜਿਵੇਂ ਕਿ ਮੈਂ ਤੜਕੇ ਵੀਡੀਓ ਪਾਈ ਹੈ ਵੀ ਪਤੀਲਿਆਂ ਦੇ ਮਗਰ ਲੱਗ ਕੇ ਚਮਚੇ ਗੁਮਾਨ ਨਾ ਕਰ ਲੈਣ, ਕਿਉਂਕਿ ਜਦੋਂ ਚਮਚੇ ਗਵਾਚਦੇ ਆ ਨਾ ਤੇ ਅਗਲਾ ਕਹਿੰਦਾ ਵੱਡੇ ਭਾਂਡੇ ਚੱਕ ਕੇ ਲੈ ਜਾਓ, ਚਮਚਿਆਂ ਦਾ ਕੀ ਆ, ਇਹ ਤਾਂ ਹੋਰ ਵੀ ਆ ਜਾਣਗੇ, ਪਤਾ ਵੀ ਹੋਰ ਵੀ ਖੜ ਜਾਣਗੇ।
ਚਮਚਿਆਂ ਦਾ ਕੀ ਉਹ ਆ, ਬਿਲਕੁਲ ਸਹੀ ਗੱਲ ਆਈ ਤੁਹਾਡੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ,
ਪਰ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਿ ਆਪਦਾ ਭਾਈਚਾਰਾ ਕਾਇਮ ਰੱਖੋ ਤੇ ਆਪਸ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਜਦੋਂ ਉਹ ਸਹੀ ਰਹੂਗੀ, ਵਧੀਆ ਰਹੂਗੀ, ਤੇ ਸਾਡਾ ਪਿੰਡਾਂ ਦੇ ਵਿੱਚ ਜਿਹੜਾ ਉਹ ਸਾਡਾ ਵਰਤੋਂ ਵਰਤਾ ਵਧੀਆ ਰਹੂਗਾ, ਲੜਾਈ ਕਲੇਸ਼ ਘੱਟ ਜਾਣਗੇ।
ਬਿਲਕੁਲ।
ਸਾਨੂੰ ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਨਾਲ ਖਲੋਣਾ ਚਾਹੀਦਾ ਵਾ। ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਆਪਦੀ ਅਸੀਂ ਜਿਹੜਾ ਭਾਈਚਾਰਾ ਉਹ ਪਿੰਡਾਂ ਦੇ ਵਿੱਚ ਨਹੀਂ ਸਾਨੂੰ ਗਵਾਉਣਾ ਚਾਹੀਦਾ।
ਨਹੀਂ ਗਵਾਉਣਾ।
ਸਭ ਤੋਂ ਵੱਡੀ ਗੱਲ ਤਾਂ ਇਹੀ ਆ। ਬਾਕੀ ਭੈਣ ਜੀ, ਤੁਸੀਂ ਟਾਈਮ ਕੱਢ ਕੇ ਆਪਦੇ ਕੀਮਤੀ ਟਾਈਮ ਚੋਂ ਦਾਸ ਨੂੰ ਮੌਕਾ ਦਿੱਤਾ, ਇਹ ਵੀ ਤੁਹਾਡੇ ਵਾਸਤੇ ਧੰਨਵਾਦ ਕਰਦੇ ਬਹੁਤ ਬਹੁਤ।
ਹਾਂਜੀ। ਨਹੀਂ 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 ਵੀਰ ਜੀ, ਹਾਂ, ਤੁਸੀਂ ਚੰਗੇ ਕੰਮ ਕਰਦੇ ਹੋ, ਚੰਗੇ ਇਨਸਾਨ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਤੇ ਬਾਕੀ ਸੁਣਨ ਵਾਲੇ ਭੈਣਾਂ ਭਰਾਵਾਂ ਦਾ ਬਿਲਕੁਲ ਜੀ।
ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵੀਰ ਜੀ ਬੱਬੂ ਵਿਰਕ ਜੀ ਦੇ। ਇਹ ਇਹਨਾਂ ਨੇ ਸਰਪੰਚੀ ਵੀ ਕੀਤੀ ਤੇ ਬੜੀ ਨਿਡਰਤਾ ਦੇ ਨਾਲ ਆਪਦੇ ਏਰੀਏ 'ਚ ਵਿਚਰ ਰਹੇ ਆ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਹਿੰਮਤ ਰੱਖਦੇ ਆ। ਸੋ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦੀ, ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਣੇ ਵਿਚਾਰ ਰੱਖੇ। ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਮੁੱਦਾ ਜਾਇਜ਼ ਆ ਜਾਂ ਨਜਾਇਜ਼ ਆ, ਇਹਦਾ ਤੁਸੀਂ ਕਮੈਂਟਾਂ ਰਾਹੀਂ ਜਵਾਬ ਦੇਣਾ। ਅੱਜ ਮਾਵਾਂ ਦੇ ਪੁੱਤ ਬਾਰਡਰਾਂ ਤੇ ਛਾਤੀਆਂ ਤਾਣੀ ਖੜੇ ਆ, ਪਰ ਸਰਕਾਰਾਂ ਮੁੱਲ ਨਹੀਂ ਪਾ ਰਹੀਆਂ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ? ਆਪਣੀ ਰਾਏ ਜਿਹੜੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਆਪਣਾ YouTube channel Ramandeep Kaur Markhai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਕਿਸੇ ਦੇ ਨਾਲ ਵੀ ਧੱਕਾ ਹੁੰਦਾ ਜਾਂ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਜਾਂ ਕਈ ਸਮਾਜਿਕ ਮੁੱਦੇ ਇਸ ਤਰ੍ਹਾਂ ਦੇ ਆ ਬੰਦੇ ਚੱਕਦੇ ਆ, ਉਹਨਾਂ ਦੀ ਆਵਾਜ਼ ਸਰਕਾਰਾਂ ਤੱਕ ਨਹੀਂ ਪਹੁੰਚਦੀ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਆ ਅਠਾਸੀ ਸੱਤ ਤੇਈ ਵੀਹ ਤਿੰਨ ਅੱਸੀ, ਅਠਾਸੀ ਸੱਤ ਸੌ ਤੇਈ ਵੀਹ ਤਿੰਨ ਅੱਸੀ। ਫੋਨ ਕਰਨ ਦਾ ਸਮਾਂ ਜਿਹੜਾ ਨੌ ਤੋਂ ਚਾਰ, ਨਾ ਤਾਂ ਨੌ ਵਜੇ ਤੋਂ ਪਹਿਲਾਂ ਕਾਲ ਰਿਸੀਵ ਹੋਊਗੀ, ਨਾ ਚਾਰ ਵਜੇ ਤੋਂ ਬਾਅਦ। ਜੇਕਰ ਫੋਨ ਕਿਸੇ ਕੋਲੋਂ ਰਿਸੀਵ ਨਹੀਂ ਹੁੰਦਾ, ਤੁਸੀਂ ਸਾਡੇ WhatsApp 'ਤੇ ਵਾਇਸ ਮੈਸੇਜ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।